ਸਤਿਬਰੀ ਰੋਡ ਤੇ ਸਥਿਤ ਚਾਰ ਗੱਡੀਆਂ ਦਾ ਆਪਸ ਚ ਐਕਸੀਡੈਂਟ ਹੋਇਆ ਸੀ ਸੋ ਜਾਨੀਮਾਲੀ ਨੁਕਸਾਨ ਜਿਹੜਾ ਉਹ ਨਹੀਂ ਹੋਇਆ ਕਿਸੇ ਦਾ ਵੀ ਸਾਰੇ तकरीबन ਸਾਰੇ ਠੀਕ ਨੇ ਗੱਡੀਆਂ ਦਾ ਕਾਫੀ ਨੁਕਸਾਨ ਹੋਇਆ ਤੇ ਐਮੀਕਬਲੀ ਇਹਨਾਂ ਦਾ ਬੈਠ ਕੇ ਆਪਸ ਚ ਕਿਉਂਕਿ ਐਕਸੀਡੈਂਟ ਕੋਈ ਵੀ ਨਹੀਂ ਜਾਣ ਬੁੱਝ ਕੇ ਨਹੀਂ ਕਰਦਾ ਤੇ ਉਹ ਇਸ ਕਰਕੇ ਇਹਨਾਂ ਦਾ ਆਪਸ ਚ ਕੰਪਰੋਮਾਈਜ਼ ਹੋ ਗਿਆ ਜੋ ਕਿਸੇ ਦਾ ਨਿਸ਼ਾਨ ਹੋਇਆ ਉਹ ਇਹਨਾਂ ਦਾ ਕੀ ਕਰਨ ਲੱਗਦਾ ਜੀ ਇਹ ਇੱਕ ਮਿੰਟ ਹੋਣ ਦੇ ਦਿਓ ਦੇਖੋ ਐਕਸੀਡੈਂਟ ਦਾ ਕਾਰਨ ਜਿਹੜਾ ਕੋਈ ਐਕਸੀਡੈਂਟ ਆਪ ਤੇ ਕਰਦਾ ਨਹੀਂ ਉਹ ਓਵਰ ਓਵਰਟੇਕ ਕਰਨ ਲੱਗੀ ਗੱਡੀ ਉਹਨੂੰ ਕ੍ਰਾਸ ਕਰਨ ਲੱਗੀ ਤੇ ਉਹ ਭਲੇਖਾ ਲੱਗ ਗਿਆ ਬੜੀ ਫਾਸਟ ਅੱਗੋਂ ਵੀ ਗੱਡੀ ਫਾਸਟ ਆ ਰਹੀ ਸੀ ਉਹਦੇ ਇੱਕ ਗੱਡੀ ਟਕਰਾਉਣ ਦੇ ਨਾਲ ਦੋਨਾਂ ਤਰ੍ਹਾਂ ਗੱਡੀਆਂ ਦਾ ਆਪਸੀ ਟੱਕਰ ਹੋਈ ਆ ਸਾਰੇ ਹੀ ਬੜੇ ਸਮਝਦਾਰ ਸੀ ਉਹਨਾਂ ਨੇ ਆਪਸੀ ਵੀ ਆਪਸੀ ਉਹਨਾਂ ਨੇ ਸਾਰਿਆਂ ਨਾਲ ਗੱਲਬਾਤ ਕੀਤੀ ਇੱਥੇ ਆਣ ਕੇ ਉਹਨਾਂ ਨੇ ਮੈਂ ਉਹ ਸਾਰੇ ਇਹ ਗੱਲ ਨੂੰ ਸਮਝਦੇ ਆ ਕਿ ਕਿਸੇ ਨੇ ਜਾਣ ਬੁਝ ਕੇ ਨਹੀਂ ਕੀਤਾ ਤੇ ਇਹਨਾਂ ਦਾ ਆਪਸੀ ਅੰਮਿੱਤਬਲ ਜਿਹੜਾ ਰਾਜੀਨਾਮਾ ਇੱਥੇ ਹੋ ਗਿਆ ਤੇ ਸਾਰੇ ਆਗੂਆਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਜਾਂ ਉਹ ਵੀ ਕਹਿ ਰਹੇ ਕਿ ਜਿਹੜਾ ਉਹਦਾ ਜਿਹੜਾ ਡਰਾਮ ਹੁੰਦਾ ਹੀ ਤਾਂ ਉਹਦੇ ਕਰਕੇ ਇਹਦੀ ਦਿੱਕਤ ਹੋਈ ਆ ਹਾਂ ਦੇਖੋ ਜੀ ਜਿੱਥੇ ਐਕਸੀਡੈਂਟ ਹੋਇਆ ਬਾਈਪਾਸ ਤੋਂ ਲੈ ਕੇ ਪਹਾੜਿਆਂ ਤੱਕ ਇਹ ਰੋਡ ਇੰਨਾ ਵੀ ਛੋਟੀ ਸੀ ਪਹਿਲਾਂ ਇਹ ਮੈਂ ਜਦੋਂ ਸੀਵਰੇਜ ਪਾਇਆ ਤੇ ਮੈਂ ਬੀਐਨਆਰ ਵਾਲਿਆਂ ਕੋਲ 3-3 ਫੁੱਟ ਜਿਹੜੀ ਅੱਗੇ ਆਲਰੇਡੀ ਚੌੜੀ ਕਰਾ ਸਕਿਆ ਪਰ ਇੱਧੇ ਤੇ ਟ੍ਰੈਫਿਕ ਜਿਆਦਾ ਹੋਣ ਕਰਕੇ ਇਹ ਜਿਹੜੀ ਹੈ ਮਕੇਰੀਆਂ ਤੱਕ ਹੀ ਚੌੜੀ ਹੋਣੀ ਚਾਹੀਦੀ ਆ ਸੋ ਕਿਉਂਕਿ ਟ੍ਰੈਫਿਕ ਵੀ ਅੰਡਰਬ੍ਰਿਜ ਹੋਣ ਕਰਕੇ ਬੱਸ ਸਟੈਂਡ ਇੱਧਰ ਹੋਣ ਕਰਕੇ ਉਹਦੇ ਨਾਲ ਵੀ ਟ੍ਰੈਫਿਕ ਜਿਹੜਾ ਜਿਆਦਾ ਵਧਿਆ ਸੋ ਮੰਗ ਤੇ ਹੈ ਲੋਕਾਂ ਦੀ ਹੈਗੀ ਆ ਲੋੜ ਵੀ ਹੈਗੀ ਆ ਚਲੋ ਟਾਈਮ ਲੱਗੇਗਾ ਹੋਏਗੀ ਆਉਣ ਵਾਲੇ ਸਮੇਂ ਦੇ ਵਿੱਚ ਚਲੋ ਸਰਵੇ ਸਿੰਘ ਆ ਇਹ ਗਰਦਾਸਪੁਰ ਮਕੇਰੀਆ ਰੋਡ ਆ ਹਾਂਜੀ ਤੇ ਸਾਡੇ ਜਵਾਈ ਸਾਹਿਬ ਸੀ ਜਿਹੜੇ ਗੱਡੀ ਲੈ ਕੇ ਆ ਰਹੇ ਸੀ ਉਹ ਜਦੋਂ ਉਹਨਾਂ ਨੂੰ ਗੱਡੀ ਨੇ ਓਡਾ ਕੀਤਾ ਤੇ ਉਹਨੂੰ ਧੱਕਾ ਲੱਗਾ ਤੇ ਉਹਨਾਂ ਨੂੰ ਉਹਨ ਕੋ ਕੰਟਰੋਲ ਨਹੀਂ ਹੋਇਆ ਜਿਸ ਕਰ ਨੂੰ ਇੱਕ ਗੱਡੀ ਚ ਗੱਡੀ ਵੱਜੀ ਜੋ ਗੱਡੀ ਵੱਜੀ ਕੇ ਆਟੋਮੈਟਿਕ ਸਾਈਡ ਤੋਂ ਪਿਆਰ ਆਈਂਦਾ ਹੰਜੋ ਜਿਆਦਾ ਆ ਗਿਆ ਉਹ ਗੱਡੀ ਬਿਲਕੁਲ ਕੰਟਰੋਲ ਤੋਂ ਬਾਹਰ ਹੋ ਗਈ ਕਿੰਨੀਆਂ ਗੱਡੀਆਂ ਟਕਰਾਈਆਂ ਇੱਕ ਦੋ ਤਿੰਨ ਤਿੰਨ ਵੱਡੀ ਜਾ ਕੇ ਹਾਂਜੀ ਇਹ ਨੁਕਸਾਨ ਇਹ ਗੱਡੀਆਂ ਤੇਨ ਗੱਡੀਆਂ ਤੇ ਜਿਹੜੀ ਆ ਸਾਡੀ ਗੱਡੀ ਵੱਜੀ ਆ ਉਹਦਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਟੋਟਲ ਚਾਰ ਗੱਡੀਆਂ ਚਾਰ ਗੱਡੀਆਂ ਚਾਰ ਗੱਡੀਆਂ ਤੇ ਹੋਇਆ ਸਾਰਾ ਮੇਨ ਮੁੱਦਾ ਕੀ ਹੈ ਵੀ ਰੋਡ ਛੋਟੇ ਕਾਰਨ ਉਹਦੇ ਕਲੇ ਕਰ ਉਹ ਵੱਡਾ ਛੋਟੇ ਰੋਡ ਕਾਰਨ ਆ ਦੇ ਕਿ ਨੇ ਰੋਡ ਵੱਡਾ ਹੁੰਦਾ ਹਾਂਜੀ ਤੇ ਆਪੇ ਨਾ ਹੁੰਦਾ ਤੁਸ ਰਫ्तार ਕਿੰਨੀ ਗਈ ਗੱਡੀ ਰਫ्तार ਗੱਡੀ ਇਸ ਕਿੰਨੀ ਹੋਏਗੀ 30 ਮਿੰਟ ਹੋਊਗੀ ਮਤਲਬ ਕਿਥੇ 70000 ਰੋਡ ਹੀ ਨਹੀਂ ਹੈਗਾ ਨਹੀਂ ਜਾਨੀ ਨੁਕਸਾਨ ਤੋਂ ਮਾਰ ਕੇ ਮੇਰ ਕਰਤੀ ਆ ਜਾਨ ਇਨਸਾਨ ਕੋਈ ਨਹੀਂ ਹੋਇਆ ਆ ਮਾਗਨੇ ਮੇਰ ਕੀਤੀ ਆ ਹੱਥ ਦੇ ਕੇ ਰੱਖਿਆ ਜਿਤਨਾ ਗੱਡੀਆਂ ਵਜੀਆਂ ਨੇ ਜਾਨੀ ਸਾਹ ਬਹੁਤ ਜ਼ਿਆਦਾ ਹੋ ਸਕਦਾ ਸੀ ਦੋਆਂ ਗੱਡੀਆਂ ਦੇ ਵਿੱਚ ਆਮੋ ਸਾਹਮਣੇ ਵਿੱਚ 10-10 ਸਾਲ ਦੇ ਬੱਚੇ ਸੀ ਸਾਡਾ ਵੀ ਇੱਕ ਦੋ ਤਾਂ ਸੀ 10-10 ਸਾਲ ਦਾ ਇੱਕ ਜਿਹੜੀ ਗੱਡੀ ਤੇ ਵਜੀ ਉਹਦੇ ਵਿੱਚ ਵੀ 10 ਸਾਲ ਦਾ ਉਹਦਾ ਪੋਤਾ ਸੀ ਗੱਡੀਆਂ ਲੈ ਗਏ ਨੇ ਜੋਰ ਨਿਬੜਾਈ ਕਰ ਲਿਆ ਤੇ ਉਹ ਗੱਡੀਆਂ ਨੇ ਠੀਕ ਕਰਵਾਤੀਆਂ ਨੇ ਗਲਮੁਖੀ ਝਗੜਾਉਂਦਾ